ਆਖਰ ਪੰਜਾਬ ਦੇ ਮੁੱਖ ਮੰਤਰੀ ਨੇ ਐਲਾਨ ਕਰਤਾ ਕਿ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ। ਪੰਜਾਬ ਦੇ ਜਿਹੜੇ ਚੀਫ ਮਿਨਿਸਟਰ ਨੇ ਭਗਵੰਤ ਮਾਨ, ਅੱਜ ਉਹ ਵਿਧਾਨ ਸਭਾ ਦੇ ਵਿੱਚ ਬੋਲੇ ਨੇ। ਪੰਚਾਇਤੀ ਚੋਣਾਂ ਦੇ ਨਾਲ ਨਾਲ ਹੋਰ ਬੜੀਆਂ ਜਿਹੜੀਆਂ ਗੱਲਾਂ ਨੇ ਉਹਨਾਂ ਨੇ ਪੰਚਾਇਤਾਂ ਨੂੰ ਲੈ ਕੇ, ਪਿੰਡ ਨੂੰ ਲੈ ਕੇ, ਸਰਬਸੰਮਤੀ ਨੂੰ ਲੈ ਕੇ, ਪਿੰਡ ਦੇ ਵਿਕਾਸ ਨੂੰ ਲੈ ਕੇ, ਸਰਪੰਚੀ ਦੀ ਚੋਣਾਂ ਦੇ ਵਿੱਚ ਚੱਲਦੀ ਸ਼ਰਾਬ ਨੂੰ ਲੈ ਕੇ, ਚਾਲੀ ਲੱਖ ਲਾ ਕੇ ਸਰਪੰਚੀ ਲੈਣ ਨੂੰ ਲੈ ਕੇ, ਨੱਬੇ ਲੱਖ ਲਾ ਕੇ, ਸੱਤਰ ਲੱਖ ਲਾ ਕੇ, ਵੀਹ ਲੱਖ ਲਾ ਕੇ ਸਰਪੰਚੀ ਮਿਲਣੀ ਜਾਂ ਨਹੀਂ ਮਿਲਣੀ, ਤਮਾਮ ਤਰ੍ਹਾਂ ਦੀ ਗੱਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਦੋਸਤੋ ਰੱਖੀਆਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ ਤੇ ਤੁਸੀਂ ਆਪਣਾ ਚੈਨਲ ਦੇਖ ਰਹੇ ਹੋ ਪੰਜਾਬੀ ਵਿਊਅਰਸ਼ਿਪ। ਜਿਹੜੇ ਦੋਸਤ ਨਵੇਂ ਆਏ ਨੇ ਚੈਨਲ ਤੇ, ਉਹ ਚੈਨਲ ਨੂੰ ਕਰ ਲੈਣ ਸਭ ਤੋਂ ਪਹਿਲਾਂ ਸਬਸਕ੍ਰਾਈਬ, ਕਿਉਂਕਿ ਮੈਂ ਦੱਸਣਾ ਚਾਹੁੰਦਾ ਇਸ ਚੈਨਲ ਦੇ ਉੱਪਰ ਅਸੀਂ ਪੰਜਾਬ ਦੇ ਪਿੰਡਾਂ ਦੀ ਗੱਲ ਕਰਦੇ ਹਾਂ, ਪੰਜਾਬ ਦੀ ਪੰਚਾਇਤੀ ਚੋਣਾਂ ਦੀ ਗੱਲ ਕਰਦੇ ਹਾਂ, ਚੋਣਾਂ ਕਦੋਂ ਹੋਣਗੀਆਂ, ਕਿਸ ਤਰੀਕੇ ਦੇ ਨਾਲ ਸਰਕਾਰ ਕਰਾਊਗੀ, ਲੇਟੈਸਟ ਅਪਡੇਟ ਕੀ ਹੈ ਤੇ ਸਰਕਾਰ ਕੀ ਸੋਚ ਰਹੀ ਹੈ, ਇਹ ਸਾਰੀ ਗੱਲਬਾਤ ਕਰਦੇ ਹਾਂ ਇਸ ਚੈਨਲ ਦੇ ਉੱਪਰ। ਸੋ ਸਭ ਤੋਂ ਪਹਿਲਾਂ ਜਿਹੜੇ ਦੋਸਤ ਨਵੇਂ ਆਏ ਨੇ ਜਾਂ ਹੁਣ ਤੱਕ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਭ ਤੋਂ ਪਹਿਲਾਂ ਉਹ ਦੋਸਤੋ ਚੈਨਲ ਕਰ ਲੈਣ ਸਬਸਕ੍ਰਾਈਬ, ਕਿਉਂਕਿ ਇਹ ਇਸ ਕਰਕੇ ਵੀ ਮੈਂ ਕਹਿ ਰਿਹਾ, ਕਈ ਦੋਸਤ ਕਹਿੰਦੇ ਨੇ ਤੁਹਾਡੀ ਵੀਡੀਓ ਸਾਡੇ ਕੋਲ ਆਉਂਦੀ ਨਹੀਂ, ਤੁਹਾਡੀ ਅਪਡੇਟ ਸਾਡੇ ਕੋਲ ਆਉਂਦੀ ਨਹੀਂ। ਉਹ ਇਸ ਕਰਕੇ ਨਹੀਂ ਆਉਂਦੀ ਕਿਉਂਕਿ ਤੁਸੀਂ ਦੋਸਤੋ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹੋਇਆ। ਤੁਸੀਂ ਚੈਨਲ ਕਰੋ ਸਬਸਕ੍ਰਾਈਬ, ਫਿਰ ਕਰਦੇ ਹਾਂ ਆਪਾਂ ਅੱਗੇ ਗੱਲ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਵਿਧਾਨ ਸਭਾ ਦੇ ਵਿੱਚ ਕੀ ਕਿਹਾ। ਕਰੋ ਸਭ ਤੋਂ ਪਹਿਲਾਂ ਚੈਨਲ ਸਬਸਕ੍ਰਾਈਬ। ਸੋ ਧੰਨਵਾਦ ਦੋਸਤੋ ਜਿਨ੍ਹਾਂ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਕੀਤਾ। ਦੋਸਤੋ, ਪੰਜਾਬ ਦੀ ਪੰਚਾਇਤੀ ਚੋਣ ਲੰਮੇ ਸਮੇਂ ਤੋਂ ਲਟਕੀ ਤੇ ਅਟਕੀ ਪਈ ਹੈ, ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ। ਕਿੰਨੀ ਵੀਡੀਓ ਹੈਗੀਆਂ ਨੇ ਜਿਹੜੀ ਵੀਡੀਓ ਆਪਾਂ ਨੇ ਪੰਚਾਇਤੀ ਸਿਸਟਮ ਦੇ ਉੱਪਰ, ਪੰਚਾਇਤੀ ਚੋਣਾਂ ਦੇ ਉੱਪਰ ਕੀਤੀਆਂ ਨੇ। ਪਰ ਤਿੰਨ ਦਿਨਾਂ ਦਾ ਸੈਸ਼ਨ ਚੱਲ ਰਿਹਾ ਸੀ, ਅੱਜ ਸੈਸ਼ਨ ਸਮਾਪਤ ਹੋ ਗਿਆ ਤੇ ਸਮਾਪਤੀ ਦੇ ਵਿੱਚ ਭਗਵੰਤ ਮਾਨ ਜਦੋਂ ਬੋਲੇ ਆਖਰੀ ਦਿਨ, ਅੱਜ ਆਖਰੀ ਦਿਨ ਸੀ ਸੈਸ਼ਨ ਦਾ, ਤਾਂ ਉਹਨਾਂ ਨੇ ਪੰਚਾਇਤੀ ਚੋਣਾਂ ਦਾ ਵੀ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਆਪਾਂ ਨੂੰ ਪਤਾ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਅਸੀਂ ਕਰਵਾਉਣ ਜਾ ਰਹੇ ਹਾਂ ਤੇ ਜਲਦ ਕਰਵਾਉਣ ਜਾ ਰਹੇ ਹਾਂ। ਕਿਸੇ ਵੇਲੇ ਵੀ ਜਿਹੜੀ ਅਨਾਉਂਸਮੈਂਟ ਹੈ ਉਹ ਅਨਾਉਂਸਮੈਂਟ ਦੋਸਤੋ ਕਿਹਾ ਮੁੱਖ ਮੰਤਰੀ ਨੇ ਕਿ ਹੋ ਸਕਦੀ ਹੈ। ਉਹਨਾਂ ਨੇ ਕਿਹਾ ਕਿ ਇਸ ਵਾਰ ਅਸੀਂ ਜਿਹੜੀਆਂ ਪੰਚਾਇਤੀ ਚੋਣਾਂ ਨੇ ਅਸੀਂ ਵੱਖਰੇ ਢੰਗ ਦੇ ਨਾਲ ਕਰਾਵਾਂਗੇ। ਇੱਕ ਤਾਂ ਕਹਿ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸੋਧ ਹੈ ਪੰਚਾਇਤੀ ਐਕਟ ਦੇ ਵਿੱਚ, ਸੋਧ ਉਹ ਸੋਧ ਹੋਣ ਵਾਲੀ ਹੈ, ਉਹ ਕਿ ਉਹ ਹੈਗੀ ਹੈ ਕਿ ਕੋਈ ਵੀ ਜਿਹੜੀ ਧਿਰ ਹੈ ਪਿੰਡ ਦੀ ਪੰਚਾਇਤੀ ਚੋਣ ਲੜਨਾ ਚਾਹੁੰਦੀ ਹੈ ਉਹਨੂੰ ਸਿੰਬਲ ਨਹੀਂ ਮਿਲੂਗਾ, ਸਿੰਬਲ ਤੇ ਉਹ ਚੋਣ ਨਹੀਂ ਲੜੂਗਾ। ਦੂਜਾ ਮੁੱਖ ਮੰਤਰੀ ਨੇ ਕਿਹਾ ਕਿ ਜਿਹੜਾ ਵੀ ਪਿੰਡ ਸਰਬਸੰਮਤੀ ਕਰੂਗਾ, ਏਕੇ ਦਾ ਪ੍ਰਤੀਕ ਬਣੂਗਾ, ਉਸ ਪਿੰਡ ਨੂੰ ਪੰਜ ਲੱਖ ਰੁਪਈਆ ਕੈਸ਼ ਮਿਲੂਗਾ ਤੇ ਉਹ ਪੰਚਾਇਤ ਕਿਤੇ ਵੀ ਲਾ ਸਕਦੀ ਹੈ। ਇਸ ਤੋਂ ਇਲਾਵਾ ਅਸੀਂ ਸਟੇਡੀਅਮ ਦੇਵਾਂਗੇ ਉਸ ਪਿੰਡ ਨੂੰ, ਤੇ ਸਟੇਡੀਅਮ ਤੋਂ ਇਲਾਵਾ ਜਿੱਥੇ ਹਸਪੀਟਲ ਸਕੂਲ ਦੀ ਵੀ ਲੋੜ ਹੈ ਤਾਂ ਉਸ ਪਿੰਡ ਨੂੰ ਅਸੀਂ ਹਸਪੀਟਲ ਤੇ ਸਕੂਲ ਵੀ ਦੇਵਾਂਗੇ ਜਿਸ ਪਿੰਡ ਦੇ ਵਿੱਚ ਸਰਬਸੰਮਤੀ ਹੁੰਦੀ ਹੈ। ਉਹਨਾਂ ਨੇ ਕਿਹਾ ਕਿ ਇਸ ਵਾਰ ਅਸੀਂ ਚਾਹਾਂਗੇ ਕਿ ਜਿਹੜੀਆਂ ਪੰਚਾਇਤੀ ਚੋਣਾਂ ਨੇ ਇਹ ਖਰਚੇ ਘੱਟ ਖਰਚੇ ਦੇ ਨਾਲ ਹੋਣ। ਉਹਨਾਂ ਨੇ ਕਿਹਾ ਕਿ ਚਾਲੀ ਚਾਲੀ ਲੱਖ ਲਾ ਕੇ ਲੋਕ ਜਿਹੜੇ ਹੈਗੇ ਨੇ ਉਹ ਸਰਪੰਚ ਬਣਦੇ ਨੇ, ਪੰਜਾਹ ਪੰਜਾਹ ਲੱਖ ਦੂਜੀ ਧਿਰ ਲਾ ਦਿੰਦੀ ਹੈ, ਕੋਈ ਧਿਰ ਵੀਹ ਲੱਖ ਲਾ ਦਿੰਦੀ ਹੈ। ਫਿਰ ਉਹਨਾਂ ਨੇ ਸ਼ਰਾਬ ਦਾ ਵੀ ਜ਼ਿਕਰ ਕੀਤਾ ਮਖੌਲੀ ਅੰਦਾਜ਼ ਦੇ ਵਿੱਚ। ਉਹਨਾਂ ਨੇ ਕਿਹਾ ਕਿ ਇੱਕ ਧਿਰ ਸ਼ਰਾਬ ਚਲਾ ਦਿੰਦੀ ਹੈ, ਦੂਜੀ ਧਿਰ ਕਹਿੰਦੀ ਹੈ ਕਿ ਭਾਵੇਂ ਮੁੱਖ ਮੰਤਰੀ ਨੇ ਸ਼ਰਾਬ ਦਾ ਉੱਥੇ ਜ਼ਿਕਰ ਨਹੀਂ ਕੀਤਾ, ਪਰ ਇਸ਼ਾਰਾ ਉਧਰ ਹੀ ਸੀ ਕਿ ਇੱਕ ਧਿਰ ਕਹਿੰਦੀ ਹੈ ਦੂਜੀ ਨੇ ਤਾਂ ਚਲਾਤੀ, ਹੁਣ ਤੁਸੀਂ ਵੀ ਕੁਝ ਕਰੋ। ਫਿਰ ਕਹਿੰਦੇ ਕਿ ਬ੍ਰਾਂਡਡ ਦਾ ਰੌਲਾ ਪੈ ਜਾਂਦਾ, ਕਿਹੜੀ ਧਿਰ ਚੰਗੀ ਸ਼ਰਾਬ ਪਿਆਉਂਦੀ ਹੈ, ਕਿਹੜੀ ਧਿਰ ਮਾੜੀ ਸ਼ਰਾਬ ਪਿਆਉਂਦੀ ਹੈ। ਇਸ ਤਰੀਕੇ ਨਾਲ ਕਿ ਤਮਾਮ ਤਰ੍ਹਾਂ ਦੀ ਜਿਹੜੀ ਗੱਲਾਂ ਬਾਤਾਂ ਮੁੱਖ ਮੰਤਰੀ ਨੇ ਕੀਤੀਆਂ ਦੋਸਤੋ, ਕਿ ਅਸੀਂ ਪਿੰਡ ਦੇ ਵਿੱਚ ਜਿਹੜੀ ਧੜੇਬੰਦੀ ਆ ਉਹ ਧੜੇਬੰਦੀ ਨਹੀਂ ਬਣਨ ਦਵਾਂਗੇ। ਅਸੀਂ ਚਾਹਾਂਗੇ ਕਿ ਪਿੰਡਾਂ ਦੇ ਵਿੱਚ ਜਿਹੜਾ ਭਾਈਚਾਰੇ ਦਾ ਪ੍ਰਤੀਕ ਹੈ ਏਕਾ, ਉਹ ਏਕਾ ਕਿ ਬਣਿਆ ਰਹੇ, ਉਹਦੇ 'ਚ ਦੁਫਾੜ ਨਾ ਆਵੇ ਤੇ ਕੋਈ ਵੀ ਜਿਹੜੀ ਸਿਆਸੀ ਪਾਰਟੀ ਆ ਉਹ ਪਿੰਡਾਂ ਦੇ ਵਿੱਚ ਦਖਲ ਨਾ ਦੇਵੇ, ਕਿਉਂਕਿ ਜਿਹੜਾ ਪਿੰਡ ਹੈ ਪਿੰਡ ਦਾ ਹੀ ਸਰਪੰਚ ਹੁੰਦਾ, ਕਿਸੇ ਸਿਆਸੀ ਪਾਰਟੀ ਦਾ ਜਿਹੜਾ ਦੋਸਤੋ ਸਰਪੰਚ ਹੈ ਉਹ ਸਰਪੰਚ ਨਹੀਂ ਹੁੰਦਾ ਹੈਗਾ। ਇਹ ਗੱਲਾਂ ਮੁੱਖ ਮੰਤਰੀ ਨੇ ਕੀਤੀਆਂ ਤੇ ਉਸ ਨੂੰ ਗੱਲ ਨੂੰ ਵੀ ਕਲੀਅਰ ਕੀਤਾ। ਹਾਲਾਂਕਿ ਆਪਾਂ ਨੇ ਤਾਂ ਪਹਿਲਾਂ ਹੀ ਕਲੀਅਰ ਕਰਤੀ ਸੀ ਇਹ ਗੱਲ ਕਿ ਕੋਈ ਵੀ ਸਰਪੰਚ ਪਾਰਟੀ ਦੇ ਸਿੰਬਲ ਦੇ ਉੱਪਰ ਨਹੀਂ ਲੜੂਗਾ। ਮੈਂ ਪਹਿਲਾਂ ਵੀ ਦੱਸਿਆ ਸੀ ਦੋਸਤੋ ਆਪਣੀ ਵੀਡੀਓ ਦੇ ਵਿੱਚ ਇਹ ਕਿ ਲੜਦੇ ਤਾਂ ਪਹਿਲਾਂ ਵੀ ਨਹੀਂ ਸੀ ਸਰਪੰਚ ਪਾਰਟੀ ਦੇ ਸਿੰਬਲ ਉੱਪਰ, ਪਰ ਇੱਕ ਕਾਨੂੰਨੀ ਪ੍ਰੋਵੀਜ਼ਨ ਸੀ ਕਿ ਜੇਕਰ ਉਹ ਲੜਨੀ ਚਾਹਣ ਤਾਂ ਉਹ ਲੜ ਸਕਦੇ ਸੀ। ਇਹਨੇ ਮੁੱਖ ਮੰਤਰੀ ਨੇ ਸੋਧ ਦੇ ਲਈ ਭੇਜਿਆ ਹੋਇਆ ਕਿ ਕੋਈ ਵੀ ਬੰਦਾ ਬੰਦਾ ਆਪਣੀ ਪਾਰਟੀ ਦਾ ਜਿਹੜਾ ਸਿੰਬਲ ਹੈ ਉਹ ਸਿੰਬਲ ਨਹੀਂ ਯੂਜ਼ ਕਰ ਸਕਦਾ। ਅਸੀਂ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਪੰਚਾਇਤੀ ਰਾਜ ਐਕਟ ਦੇ ਵਿੱਚ ਇਹ ਸੋਧ ਕਰ ਰਹੇ ਹਾਂ, ਇਹ ਗੱਲ ਵੀ ਕਹੀ। ਦੂਜਾ, ਮੁੱਖ ਮੰਤਰੀ ਸਾਹਿਬ ਨੇ ਹੋਰ ਵੀ ਪੰਚਾਇਤ ਨੂੰ ਲੈ ਕੇ ਗੱਲਾਂ ਕਹੀਆਂ, ਖਾਸ ਕਰਕੇ ਫੋਕਸ ਤਾਂ ਰਿਹਾ ਉਹਨਾਂ ਦਾ ਕਿ ਅਸੀਂ ਜੇਕਰ ਤੁਸੀਂ ਪੰਚਾਇਤ ਦੇ ਵਿੱਚ ਸਰਬਸੰਮਤੀ ਕਰੋਗੇ ਤਾਂ ਪੰਜ ਲੱਖ ਰੁਪਏ ਦੇਵਾਂਗੇ, ਪਿੰਡ ਨੂੰ ਸਟੇਡੀਅਮ ਦੇਵਾਂਗੇ, ਨਾਲ ਪਿੰਡ ਨੂੰ ਅਸੀਂ ਹਸਪੀਟਲ ਦੇਵਾਂਗੇ। ਇਹ ਸਾਰੀਆਂ ਗੱਲਾਂ ਦੋਸਤੋ ਹੋਈਆਂ ਤੇ ਮੁੱਖ ਮੰਤਰੀ ਨੇ ਅਨਾਉਂਸ ਵੀ ਕਰਤਾ ਕਿ ਜਲਦ ਪੰਚਾਇਤੀ ਚੋਣਾਂ ਨੇ ਜਿਹੜੀਆਂ ਉਹ ਚੋਣਾਂ ਦੋਸਤੋ ਹੋਣ ਜਾ ਰਹੀਆਂ ਨੇ।